ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਨਵੀਂ ਅੱਪਡੇਟ ਨਾਲ। ਸੋ ਦੋਸਤੋ, ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਸੀ ਜਾਂ ਕਮੈਂਟ ਸੀ ਕਿ ਸਰ, 41 61 ਬਾਰੇ ਕੋਈ ਜ਼ਰੂਰ ਜਾਣਕਾਰੀ ਜਿਹੜੀ ਸਾਂਝੀ ਕਰੋ। ਠੀਕ ਹੈ ਜੀ। ਵੈਸੇ ਤਾਂ ਆਪਾਂ ਦੋਸਤੋ ਜਿਸ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਆਉਂਦੀ ਹੈ, ਚਾਹੇ ਉਹ ਕਿਸੇ ਵੀ ਕੇਡਰ ਨਾਲ ਸੰਬੰਧਿਤ ਹੈ, 2364, 5994, 6635 ਜਾਂ ਇੱਥੋਂ ਤੱਕ ਕਿ 3704, 2392, ਜੋ ਵੀ ਹੈ, ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਪ੍ਰਾਇਮਰੀ ਕੇਡਰ ਹੈ, ਚਾਹੇ ਮਾਸਟਰ ਕੇਡਰ ਹੈ, ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦੇ ਹਾਂ। ਠੀਕ ਹੈ ਜੀ। ਸੋ ਪਰ ਅੱਜ ਜਿਹੜੀ ਜਾਣਕਾਰੀ ਨਿਕਲ ਕੇ ਆਈ, ਉਹ ਦੋਸਤੋ 41 61 ਮਾਸਟਰ ਕੇਡਰ ਅਤੇ 598 ਬੈਕਲਾਗ ਮਾਸਟਰ ਕੇਡਰ ਬਾਰੇ ਹੈ ਕਿ ਆਪਾਂ ਨੂੰ ਪਤਾ ਕਿ ਪਿਛਲੇ ਸਾਲਾਂ ਦੇ ਵਿੱਚ ਇਹ ਭਰਤੀ ਜਿਹੜੀ ਹੋਈ ਹੈ, ਪਰ ਅਜੇ ਵੀ ਬਹੁਤ ਸਾਰੇ ਕੈਂਡੀਡੇਟਸ ਅਜਿਹੇ ਨੇ ਜਿਨ੍ਹਾਂ ਭੈਣ ਭਰਾਵਾਂ ਦੀ ਸੈਲਰੀ ਡਰਾਅ ਨਹੀਂ ਹੋਈ। ਠੀਕ ਹੈ ਜੀ। ਉਹ ਕਿਹੜੀ ਸੈਲਰੀ ਹੈ ਦੋਸਤੋ? ਜਿਸ ਤਰ੍ਹਾਂ ਕਿ ਮਾਸਟਰ ਕੇਡਰ ਦੇ ਵੱਖ-ਵੱਖ ਵਿਸ਼ਿਆਂ ਦੀਆਂ 41 61 ਤੇ 598 ਬੈਕਲਾਗ ਅਸਾਮੀਆਂ ਵਿਰੁੱਧ ਹਾਜ਼ਰ ਹੋਏ ਕਰਮਚਾਰੀਆਂ ਦੀ ਤਨਖਾਹ ਉਹਨਾਂ ਦੇ ਡਾਇਟ ਵਿੱਚ ਹਾਜ਼ਰ ਹੋਣ ਦੀ ਮਿਤੀ ਤੋਂ ਡਰਾਉਣ ਕਰਾਉਣ ਸੰਬੰਧੀ, ਕਿਉਂਕਿ ਜਦੋਂ ਤੋਂ ਦੇਖੋ ਪਹਿਲਾਂ ਕੀ ਸੀ, ਜਿਹੜੇ 3704 ਕੇਡਰ ਸੀ, ਉਹਨਾਂ ਦੀਆਂ ਬਕਾਇਦਾ ਟ੍ਰੇਨਿੰਗਾਂ ਲੱਗੀਆਂ ਨੇ, ਪਰ ਇਹਦੇ ਵਿੱਚ ਟ੍ਰੇਨਿੰਗਾਂ ਲੱਗਣ ਤੋਂ ਕਿ ਜਦੋਂ ਦੀ ਵੀ ਜਿਹੜੇ 41 61 ਵਾਲੇ ਜਾਂ 598 ਬੈਕਲਾਗ ਨੇ, ਇਹਨਾਂ ਦੀਆਂ ਡਾਇਰੈਕਟ ਟ੍ਰੇਨਿੰਗਾਂ ਕਿਸੇ ਸਕੂਲ ਦੇ ਵਿੱਚ ਨਹੀਂ ਜਾਂ ਕਿਸੇ ਸੰਸਥਾ ਦੇ ਵਿੱਚ ਨਹੀਂ, ਬਕਾਇਦਾ ਜਿਹੜੀਆਂ ਨੇ ਉਹ ਆਪਣਾ ਜੀ ਕਹਿ ਦਈਏ ਵੀ ਡਾਇਟ ਦੇ ਵਿੱਚ ਲੱਗੀ ਹੈ। ਸੋ ਵਿਭਾਗ ਵੱਲੋਂ ਹਦਾਇਤ ਹੋਈ ਸੀ ਕਿ 3 ਫਰਵਰੀ 2025 ਦੇ ਹੁਕਮਾਂ ਰਾਹੀਂ ਜਿੰਨੇ ਵੀ ਕੈਂਡੀਡੇਟਸ ਜੇ 41 61 ਤੇ 598 ਦੇ ਹੈ, ਜਿਨ੍ਹਾਂ ਨੇ ਡਾਇਟ ਦੇ ਵਿੱਚ ਹਾਜ਼ਰੀ ਲਵਾ ਲਈ ਹੈ, ਉਹਨਾਂ ਦੀ ਤਨਖਾਹ ਡਾਇਟ ਤੋਂ ਹੀ ਸ਼ੁਰੂ ਕੀਤੀ ਜਾਣੀ ਹੈ, ਡਾਇਟ ਤੋਂ ਲੈ ਕੇ ਸਕੂਲ ਵਿੱਚ ਹਾਜ਼ਰ ਹੋਣ ਤੱਕ, ਕਿਉਂਕਿ ਜਿਸ ਦਿਨ ਉਹਨਾਂ ਨੇ ਸਕੂਲ ਹਾਜ਼ਰ ਕਰ ਲਿਆ, ਉਸ ਦਿਨ ਤੋਂ ਸਕੂਲ ਦੀ ਜਿਹੜੀ ਹਾਜ਼ਰੀ ਹੈ, ਉਹਦੇ ਅਕੋਰਡਿੰਗ ਸੈਲਰੀ ਬਣਨੀ ਹੈ। ਪਰ ਉਸ ਤੋਂ ਪਹਿਲਾਂ ਸੋ ਇਹ ਸੀ ਕਿ ਜਿੰਨੇ ਵੀ ਦਿਨ ਉਹਨਾਂ ਨੇ ਡਾਈਟਾਂ ਦੇ ਵਿੱਚ ਲਾਏ ਆ, ਉਨੀ ਤਨਖਾਹ ਜਿਹੜੀ ਉਹਨਾਂ ਦੀ ਉਹ ਬਣਨੀ ਚਾਹੀਦੀ ਹੈ। ਠੀਕ ਹੈ ਜੀ। ਸੋ ਉਸ ਤੋਂ ਬਾਅਦ ਮਤਲਬ ਫਿਰ ਵੀ ਬਹੁਤ ਸਾਰੇ ਕਰਮਚਾਰੀ ਸੀਗੇ ਜਿਨ੍ਹਾਂ ਦੀ ਤਨਖਾਹ ਨਹੀਂ ਬਣੀ। ਸੋ ਹੁਣ ਵਿਭਾਗ ਵੱਲੋਂ ਦੁਬਾਰਾ ਇੱਕ ਜਿਹੜਾ ਪੱਤਰ ਜਾਰੀ ਕੀਤਾ ਗਿਆ। ਠੀਕ ਹੈ ਜੀ। ਸੋ ਬਿਜੀ ਸੀ ਥੋੜ੍ਹਾ ਕਰਕੇ ਤਾਂ ਨਹੀਂ ਬਣਿਆ। 20 ਜਨਵਰੀ ਦਾ ਇਹ ਪੱਤਰ ਹੈ, ਅੱਜ 22 ਤਰੀਕ ਹੋ ਗਈ, 2 ਦਿਨਾਂ ਲੇਟ ਜ਼ਰੂਰ ਆ। ਠੀਕ ਹੈ ਜੀ। ਪਰ ਇਨਫੋਰਮੇਸ਼ਨ ਫਿਰ ਵੀ ਤੁਹਾਡੇ ਤੱਕ ਪਹੁੰਚਦੀ ਕਰ ਰਹੇ ਹਾਂ ਟਾਈਮ 'ਚੋਂ ਟਾਈਮ ਕੱਢ ਕੇ। ਸੋ ਕਿ ਜਾਣਕਾਰੀ ਕੀ ਕਿ ਉਹਨਾਂ ਤੋਂ ਪ੍ਰਵਾਨਗੀ ਪੱਤਰ ਇਹ ਹੋਇਆ ਕਿ ਇਨ੍ਹਾਂ ਕਰਮਚਾਰੀਆਂ ਦੀ ਡਾਈਟ ਵਿੱਚ ਹਾਜ਼ਰ ਹੋਣ ਦੀ ਮਿਤੀ ਤੋਂ ਸਕੂਲ ਵਿੱਚ ਹਾਜ਼ਰ ਹੋਣ ਦੀ ਮਿਤੀ ਤੱਕ ਦੇ ਸਮੇਂ ਦੀ ਤਨਖਾਹ ਤੁਰੰਤ ਡਰਾਉਣ ਕਰਾਉਣ ਜਿਹੜੀ ਉਹ ਜਾਵੇ। ਠੀਕ ਹੈ। ਇਸ ਕਰਕੇ ਬਾਅਦ ਦੇ ਵਿੱਚ ਉਹਨਾਂ ਨੂੰ ਹਦਾਇਤ ਕੀਤੀ ਗਈ, ਜੇਕਰ ਕੋਈ ਕਰਮਚਾਰੀ ਜਾਂ ਕੋਈ ਵੀ ਸਕੂਲ ਮੁਖੀ, ਡੀਡੀਓ ਤੁਹਾਨੂੰ ਇਸ ਤਰ੍ਹਾਂ ਦੀ ਤਨਖਾਹ ਕਢਾਉਣ ਤੋਂ ਰੋਕਦਾ ਜਾਂ ਵਰਜਿਤ ਕਰਦਾ, ਤਾਂ ਆਹ ਤੁਸੀਂ ਪੱਤਰ ਦਾ ਦੋਸਤੋ ਸਕਰੀਨਸ਼ਾਟ ਲੈ ਸਕਦੇ ਹੋ ਜਾਂ ਗਰੁੱਪਾਂ ਦੇ ਵਿੱਚ ਇਹ ਸ਼ੇਅਰ ਕੀਤਾ ਹੋਣਾ, ਤੁਸੀਂ ਇਹਦਾ ਪ੍ਰਿੰਟ ਆਊਟ ਕਢਾ ਕੇ ਆਪਣੀ ਕਿਸੇ ਵੀ ਸਕੂਲ ਕਲਰਕ ਨੂੰ ਜਾਂ ਡੀਡੀਓ ਨੂੰ, ਪ੍ਰਿੰਸੀਪਲ ਨੂੰ ਤੁਸੀਂ ਦੇਖ ਸਕਦੇ ਹੋ ਵੀ ਸਰ, ਇਸ ਪੱਤਰ ਦੇ ਅਕੋਰਡਿੰਗ ਸਾਡੀ ਜਿਹੜੀ ਸੈਲਰੀ ਡਾਈਟਾਂ ਤੋਂ ਹਾਜ਼ਰ ਹੋਣ ਤੋਂ ਲੈ ਕੇ ਸਕੂਲ ਵਿੱਚ ਹਾਜ਼ਰ ਹੋਣ ਤੱਕ ਜਿਹੜੀ ਸਾਡੀ ਕਢਾਉਣੀ ਤੁਹਾਡੀ ਜ਼ਿੰਮੇਵਾਰੀ ਹੈ। ਠੀਕ ਹੈ ਜੀ। ਸੋ ਜੇਕਰ ਫਿਰ ਵੀ ਕੋਈ ਭੈਣ ਭਰਾ, ਸੌਰੀ, ਕੋਈ ਵੀ ਪ੍ਰਿੰਸੀਪਲ ਜਾਂ ਡਾਈਟ ਡੀਓ ਜੋ ਵੀ ਤੁਹਾਨੂੰ ਉਸ ਤੁਹਾਡਾ ਬਣਦਾ ਹੱਕ ਦੇਣ ਤੋਂ ਇਨਕਾਰ ਕਰਦਾ, ਤਾਂ ਤੁਸੀਂ ਯੂਨੀਅਨ ਦੇ ਨਾਲ ਰਾਬਤਾ ਕਰਕੇ ਜਿਹੜਾ ਉਹ ਆਪਣਾ ਮਸਲਾ ਹੱਲ ਕਰਵਾ ਸਕਦੇ ਹੋ। ਠੀਕ ਹੈ ਜੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਉਣ ਵਾਲੇ ਦਿਨਾਂ 'ਚ ਹੋਰ ਵੀ ਇੱਕ ਇਹਦੇ ਵਿੱਚ ਹੀ ਆਪਾਂ ਐਡ ਕਰਦੇ ਹਾਂ ਦੋਸਤੋ, ਬਹੁਤ ਸਾਰੇ ਭੈਣ ਭਰਾਵਾਂ ਦੇ ਇਹ ਕਮੈਂਟ ਸੀ ਕਿ 23 64 59 94 66 35, ਠੀਕ ਹੈ ਜੀ, ਜਾਂ 41 61 ਦੀ ਵੀ, ਕਿ ਜਿਹੜੀਆਂ ਵੇਟਿੰਗ ਲਿਸਟਾਂ ਨੇ, ਠੀਕ ਹੈ ਜੀ, ਉਹਨਾਂ ਦੇ ਵਿੱਚ ਦੁਬਾਰਾ ਲਿਸਟਾਂ ਆਉਣਗੀਆਂ, ਠੀਕ ਹੈ ਜੀ। ਫਿਲਹਾਲ ਤਾਂ ਦੋਸਤੋ ਉਮੀਦ ਇਹੀ ਹੈ ਕਿ ਜਿੰਨੀਆਂ ਵੀ ਕੇਡਰ ਨੇ, ਖਾਸ ਕਰ ETT cadre ਵਾਲੇ, ਕਿਉਂਕਿ ਕੋਈ ਵੀ ਭਰਤੀ ਹਜੇ ਤੱਕ ਮੈਂ ਕਹਿੰਦਾ ਵੀ ਸ਼ਾਇਦ ਕੰਪਲੀਟ ਨਹੀਂ ਹੋਈ, ਉਹ 'ਚ ਥੋੜ੍ਹਾ ਬਹੁਤ ਹਜੇ ਵੀ ਪੈਂਡਿੰਗ ਨੇ ਲਿਸਟਾਂ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਇੱਕ ਤਾਂ 23 64 ਵਾਲਿਆਂ ਨੇ ਦੁਬਾਰੇ 849 ਕੈਂਡੀਡੇਟਸ ਜਿਹੜੇ ਦੁਬਾਰਾ ਕੱਢ ਦਿੱਤੇ ਆ, ਜਾਂ ਹੋਰ ਵੀ 59 94 ਵਾਲੀਆਂ ਪੈਂਡਿੰਗ, ਕਿਉਂਕਿ ਇਹਨਾਂ ਭਰਤੀਆਂ ਵਿੱਚ ਕੀ ਹੋਇਆ ਵੀ ਸਾਰੇ ETT cadre ਨਾਲ ਸੰਬੰਧਿਤ ਹੋਣ ਕਰਕੇ ਕੋਈ 66 35 ਚਲਾ ਗਿਆ, ਹਾਲਾਂਕਿ ਚਾਹੇ ਉਹ 23 64 'ਚ ਵੀ ਐਲੀਜੀਬਲ ਸੀ, ਜਾਂ ਕਿਸੇ ਨੇ 23 64 'ਚ ਪਹਿਲਾਂ ਜੁਆਇਨ ਕਰ ਲਿਆ, ਬਾਅਦ ਦੇ ਵਿੱਚ ਉਹ 59 94 'ਚ ਵੀ ਉਹਦਾ ਨਾਮ ਆ ਗਿਆ, ਜਾਂ ਕਈਆਂ ਨੇ ਕੀ ਕੀਤਾ, 23 64 ਛੱਡ ਕੇ 59 94 'ਚ ਜੁਆਇਨ ਕਰ ਲਿਆ। ਮਤਲਬ ਇਸ ਤਰ੍ਹਾਂ ਦਾ ਕਰਕੇ ਥੋੜ੍ਹਾ ਬਹੁਤ ਹੇਰ ਫੇਰ ਹੋਇਆ, ਜਿਹਦੇ ਕਰਕੇ ਪੋਸਟਾਂ ਅਜੇ ਵੀ ਵੈਕੈਂਟ ਹੈ, ਠੀਕ ਹੈ, ਅਤੇ ਤੁਹਾਡੇ ਚਾਂਸ ਬਣ ਸਕਦੇ ਆ। ਸੋ ਜਿਸ ਤਰ੍ਹਾਂ 23 64 ਦੇ ਵਿੱਚ SCR ਨੂੰ ਬੁਲਾਇਆ ਗਿਆ 50 ਅਤੇ 51 ਵਾਲਿਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਠੀਕ ਹੈ, ਤਾਂ ਇਹਦਾ ਮਤਲਬ ਵੀ ਜਿਹੜੇ SCM ਦੀ ਹੈ ਉਹ ਵੀ ਮੈਰਿਟ ਨੀਚੇ ਆਊਗੀ, ਠੀਕ ਹੈ ਜੀ। ਤਾਂ ਜਿਹੜੇ ਹੋਰ ਵੀ ਕੋਈ ਪੈਂਡਿੰਗ ਕੈਟਾਗਰੀ ਰਹਿੰਦੀਆਂ ਨੇ ਜਾਂ ਕਹਿ ਦਈਏ ਵੀ ਲਿਸਟਾਂ ਰਹਿੰਦੀਆਂ ਨੇ, ਉਹਦੇ 'ਚ ਕਿਤੇ ਨਾ ਕਿਤੇ ਜਿਹੜੀ ਮੈਰਿਟ ਉਹ ਡਾਊਨ ਆ ਸਕਦੀ ਹੈ। ਸੋ ਹਰ ਦਿਨ ਕੁਝ ਨਾ ਕੁਝ ਜਾਣਨ ਦੇ ਲਈ, ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ ਅਤੇ ਆਪਣੇ ਕਮੈਂਟਾਂ ਜਿਹੜੇ ਉਹ ਜ਼ਰੂਰ ਦਿਆ ਕਰੋ, ਆਪਣੇ ਵਿਚਾਰ, ਤਾਂ ਕਿ ਸਾਨੂੰ ਵੀ ਕੁਝ ਸਿੱਖਣ ਨੂੰ ਮਿਲੇ ਅਤੇ ਤੁਹਾਨੂੰ ਵੀ ਤੁਸੀਂ ਆਪਣੀ ਜਾਣਕਾਰੀ ਸਾਂਝੀ ਕਰ ਸਕਦੇ ਹੋ, ਸਾਨੂੰ ਵੀ ਕੁਝ ਪਤਾ ਲੱਗੇ ਵੀ, ਠੀਕ ਹੈ ਜੀ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ।